ਇਹ ਮੋਰਚਾ ਲੱਗਣਾ ਹੀ ਇੱਕ ਸਰਕਾਰ ਦੇ ਉੱਤੇ ਸਵਾਲੀਆ ਚਿੰਨ੍ਹ। ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖੀਆਂ ਨੂੰ ਸਜ਼ਾ ਦੇਣ ਦੇ ਵਾਸਤੇ ਕਾਨੂੰਨ ਮੰਗਣਾ ਪੈ ਰਿਹਾ। ਉਹਨਾਂ ਨੂੰ ਨਹੀਂ ਪਤਾ ਜਿਹੜੇ ਉੱਥੇ ਬੈਠੇ ਨੇ ਕੁਰਸੀਆਂ ਤੇ, ਜਿਹੜੇ ਕਾਨੂੰਨ ਦੇ ਘਾੜੇ ਨੇ। ਆ ਹੁਣੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਲੰਘਿਆ, ਕਿੱਥੇ ਦੁਨੀਆ ਭਰ ਦੇ ਵਿੱਚ ਸਮਾਗਮ ਹੋਏ ਨੇ, ਹੈ ਦਿੱਲੀ ਦੇ ਵਿੱਚ ਵੀ ਹੋਏ ਨੇ, ਮੋਦੀ ਸਰਕਾਰ ਨੇ ਵੀ ਕਰਵਾਏ ਨੇ, ਪਹਿਲਾਂ ਵੀ ਕਰਵਾਉਂਦੇ ਨੇ। ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਵਾਸਤੇ ਕਹਿੰਦੇ ਨੇ ਵੀ ਉਹ ਸਭ ਤੋਂ ਵੱਡੀ ਕੁਰਬਾਨੀ ਉਹਨਾਂ ਦੀ ਹੈ। ਭਾਈ ਫਿਰ ਸਾਨੂੰ ਮੰਗਣਾ ਕਿਉਂ ਪਏ?
ਗੁਰੂ ਸਾਹਿਬ ਦੀ ਹਜ਼ੂਰੀ 'ਚ ਪ੍ਰਕਾਸ਼ ਪੁਰਬ ਨੂੰ ਲੈ ਕੇ ਸਾਰੀ ਸੰਗਤ ਵੀ ਜੁੜੀ ਹੋਣੀ ਹੈ ਜੀ, ਉਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜੀ ਹੈ, ਪਰ ਉਹ ਉਹ ਭੁੱਲੇ ਕਿਉਂ ਬੈਠੇ ਆ ਫਿਰ, ਇੱਥੇ ਕਿਉਂ ਨਹੀਂ ਆਉਂਦੇ ਜੀ ਉਹ?
ਛੇ ਇੱਕ ਘਟਨਾ ਮਾੜੀ ਵਾਪਰੀ, ਗਊ ਮਾਤਾ ਦੀ ਕਿਸੇ ਨੇ ਬੇਅਦਬੀ ਕੀਤੀ, ਉਹਦੇ ਉੱਤੇ ਯੂਏਪੀਏ ਸਿੱਧੀ ਲੱਗੀ ਹੈ ਜੀ।
ਹੂੰ ਐਕਟ ਬਣ ਗਿਆ ਨਾਲ ਦੀ ਨਾਲ।
ਸਿੱਧੀ ਯੂਏਪੀਏ ਲੱਗੀ ਹੈ। ਅਸੀਂ ਇੱਥੇ ਫਤਿਹਗੜ੍ਹ ਸਾਹਿਬ ਦੇ ਲਾਗੇ ਤਰਖਾਨ ਮਾਜਰੇ ਜਦੋਂ ਬੇਅਦਬੀ ਹੋਈ ਸੀ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਹੋਰਾਂ ਨੇ ਬੜਾ ਜ਼ੋਰ ਲਾ ਕੇ ਯੂਏਪੀਏ ਲਵਾਈ ਸੀਗੀ, ਉਹ ਪਾਸ ਨਹੀਂ ਹੋਈ। ਸਾਡਾ ਪਾਪ ਪਾਪ ਨਹੀਂ? ਅਸੀਂ ਸਤਿਕਾਰ ਕਰਦੇ ਹਾਂ ਗਊ ਮਾਤਾ ਦਾ, ਉਹਨਾਂ ਦੇ ਵਾਸਤੇ ਸਤਿਕਾਰਯੋਗ ਹੈ। ਚਲੋ ਐਕਟ ਬਣਿਆ, ਚੰਗੀ ਗੱਲ ਹੈ, ਤੇ ਭਾਈ ਫਿਰ ਸਾਡੇ ਗੁਰੂ ਵਾਸਤੇ ਐਕਟ ਕਿਉਂ ਨਹੀਂ? ਆ ਜਿਹੜੀ ਮੇਰੇ ਸਾਹਮਣੇ ਇੱਕ ਚਿੱਠੀ ਦੀ ਕਾਪੀ ਆਈ ਹੈ ਚੌਵੀ ਮਈ ਦੋ ਹਜ਼ਾਰ ਤੇਈ ਦੀ, ਭਗਵੰਤ ਮਾਨ ਸਰਕਾਰ ਨੇ ਅਮਿਤ ਸ਼ਾਹ ਜੀ ਨੂੰ ਲਿਖਿਆ ਵਾ। ਅਮਿਤ ਸ਼ਾਹ ਹੋਰਾਂ ਵੱਲੋਂ ਇੱਕ ਚਿੱਠੀ ਆਈ ਵੀ ਉਹ ਕਹਿ ਜਿਹੜੀ ਤੁਸੀਂ ਕੈਦ ਮੰਗਦੇ ਬਹੁਤ ਜ਼ਿਆਦਾ ਆ, ਸਜ਼ਾ ਬਹੁਤੀ ਹੈ। ਜੇ ਉਹ ਚਿੱਠੀ ਲਿਖੀ ਹੈ ਤੇ ਭਾਈ ਫਿਰ ਇੱਥੇ ਵੀ ਤਾਂ ਆ ਜਾਓ। ਗੁਰਜੀਤ ਸਿੰਘ ਕੀ ਮੰਗਣ ਡਿਆ? ਇਹੀ ਤਾਂ ਮੰਗਦਾ ਪਿਆ।
ਪ੍ਰਸ਼ਾਸਨ ਸਹਿਮਤ ਹੋਣਾ ਗੁਰਜੀਤ ਸਿੰਘ ਦੇ ਨਾਲ ਵੀ, ਸਹੂਲਤਾਂ ਮਿਲੀਆਂ ਹੋਣੀਆਂ ਇੱਥੇ ਸਾਰੀਆਂ ਵੀ ਭਾਈ ਗੁਰਜੀਤ ਸਿੰਘ ਵਧੀਆ ਕੀਤਾ ਤੂੰ, ਚੰਗਾ ਕੀਤਾ ਤੂੰ ਬੈਠਾ ਹੈ, ਠੀਕ ਹੈ, ਹੁਣੇ ਕਾਨੂੰਨ ਬਣ ਜਾਏਗਾ, ਕੋਈ ਗੱਲ ਨਹੀਂ।
ਪ੍ਰਸ਼ਾਸਨ ਇਹ ਧਰਨਿਆਂ ਤੋਂ ਬਾਅਦ ਕਿਉਂ ਮੰਨਦਾ?
ਪਰ ਲੋਕ ਵੀ ਤਾਂ ਇਹੀ ਸੋਚਦੇ ਆ ਨਾ ਸਿੰਘ ਸਾਹਿਬ ਵੀ ਜਦੋਂ ਮਰਦਾ ਫਿਰ ਉਦੋਂ ਜਾਵਾਂਗੇ, ਪਹਿਲਾਂ ਮਰ ਤਾਂ ਲੈਣ ਦਿਓ। ਫਿਰ ਆਪਣਿਆਂ ਨੇ ਲਾਹਨਤਾਂ ਬਹੁਤ ਪਾਈਆਂ ਸੋਸ਼ਲ ਮੀਡੀਆ ਦੇ ਉੱਤੇ, ਕਮੈਂਟਾਂ ਦੇ ਵਿੱਚ।
ਕੀ ਪਤਾ ਕੀ ਪਤਾ ਆਪਣਾ ਵਾ ਕਿ ਪਰਾਇਆ ਵਾ, ਅੱਜ ਕੱਲ ਸੋਸ਼ਲ ਮੀਡੀਆ ਦਾ ਕਿਹੜਾ ਥੋ ਪਤਾ ਵਾ, ਕਿਹੜਾ ਕੌਣ ਬੋਲਦਾ। ਕਿ
ਪੱਗਾਂ ਬੰਨ ਕੇ ਵੀ ਕਈ ਬੋਲਦੇ ਆਪਣਿਆਂ ਨੂੰ, ਲੜਦੇ ਦੇਖੇ ਆ।
ਇਹੀ ਤਾਂ ਦੁਖਾਂਤ ਹੈ। ਜੇ ਸਾਰਾ ਕੁਝ ਨਾ ਹੁੰਦਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਦਾਂ ਚੱਲ ਜਾਂਦਾ? ਜੇ ਗੱਦਾਰੀਆਂ ਨਾ ਕਰਦੇ ਜਾਂ ਆਪਣਿਆਂ ਦੇ ਨਾਲ ਲੜਦੇ ਨਾ ਤੇ ਫਿਰ ਖਾਲਸਾ ਰਾਜ ਐਵੇਂ ਚੱਲ ਜਾਂਦਾ। ਅੰਗਰੇਜ਼ਾਂ ਨੂੰ ਜਿੱਥੇ ਸੌ ਸਾਲ ਡੱਕੀ ਰੱਖਿਆ ਸੀ, ਗਾਂਹ ਵੀ ਡੱਕੀਆਂ ਰੱਖਣਾ ਸੀ। ਭਾਈ ਕੈਪਟਨ ਸਾਹਿਬ, ਹੁਣ ਤੁਸੀਂ ਕਰ ਲਓ, ਜਿਹੜਾ ਅਠਾਰਾਂ ਵਾਲਾ ਮਤਾ ਹੈ ਉਹ ਤੁਸੀਂ ਪਾਇਆ ਸੀਗਾ ਤੇ ਹੁਣ ਤੁਸੀਂ ਬੀਜੇਪੀ ਚੋ। ਭਾਈ ਹੁਣ ਘਰ ਨਾ ਨਾ ਬੈਠੋ, ਹੁਣ ਫਿਰ ਜਾ ਕੇ ਉੱਥੇ ਬੈਠੋ ਆ, ਜਾਂ ਇੱਥੇ ਆ ਜਾਓ ਗੁਰਜੀਤ ਸਿੰਘ ਦੇ ਲਾਗੇ। ਜੇ ਇੱਥੇ ਨਹੀਂ ਆਉਣਾ ਤੇ ਫਿਰ ਅਮਿਤ ਸ਼ਾਹ ਦੇ ਘਰ ਦੇ ਜਾ ਕੇ ਬਾਹਰ ਜਾ ਕੇ ਬਹਿ ਜਾਓ, ਮਾਰ ਲਓ ਉੱਥੇ, ਮਾਰੋ ਧਰਨਾ। ਸਾਰੇ ਪੰਜਾਬ ਦੇ ਜਿੰਨੇ ਸਿੱਖ ਆ ਕਿਉਂ ਨਹੀਂ ਜਾਂਦੇ? ਮੈਂ ਕਹਿੰਦਾ ਹਿੰਦੂ ਵੀ ਜਾਣ।
ਫਿਰ ਇਹ ਵੀ ਸੋਚਿਆ ਜਾਂਦਾ ਨਾ ਵੀ ਮੈਂ ਕੈਪਟਨ ਸਾਹਿਬ ਜਾਂ ਮੈਂ ਫਲਾਣਾ ਸਾਹਿਬ, ਮੈਂ ਤਿਮਕਾ ਸਾਹਿਬ, ਮੈਂ ਗੁਰਜੀਤ ਸਿੰਘ ਦੇ ਪਿੱਛੇ ਇਹਦੀ ਅਗਵਾਈ ਚ ਲੱਗ ਕੇ ਕਿਉਂ ਤੁਰਾਂ ਭਾਈ?
ਤਿੰਨ ਮੁੱਖ ਮੰਤਰੀ ਬਦਲੇ ਗਏ ਨੇ ਤੇ ਜੇ ਚੌਥਿਆਂ ਨੇ ਵੀ ਕੁਝ ਨਾ ਨਾ ਕੀਤਾ ਤੇ ਇਹਨਾਂ ਦੀ ਵੀ ਵਾਰੀ ਲੱਗਣੀ ਲੱਗਣੀ ਆ। ਮੈਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਸਿਰਸਾ ਸਾਹਿਬ ਨੂੰ ਬੇਨਤੀ ਕਰਦਾ, ਪਰ ਸਿਰਸਾ ਸਾਹਿਬ ਤੁਹਾਨੂੰ ਉਦਾਂ ਤਾਂ ਕਦੇ ਚਿੜੀ ਵੀ ਫੁੜ ਕੇ ਤੇ ਤੁਹਾਨੂੰ ਪਤਾ ਲੱਗ ਜਾਂਦਾ, ਤੁਸੀਂ ਝੱਟ ਉੱਥੇ ਜਾ ਕੇ ਪ੍ਰੋਟੈਸਟ ਕਰਦੇ, ਇੱਥੇ ਨਹੀਂ ਆਏ ਤੁਸੀਂ।
ਕਿ ਗੁਰੂ ਗ੍ਰੰਥ ਸਾਹਿਬ ਤੁਹਾਡਾ ਕੋਈ ਹੋਰ ਹੈ? ਗੁਰਜੀਤ ਸਿੰਘ ਦਾ ਕੋਈ ਗੁਰੂ ਗ੍ਰੰਥ ਸਾਹਿਬ ਹੋਰ ਹੈ? ਪੰਜਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਮੈਂ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਨਾ ਇਦਾਂ ਨਾ ਕਰੋ, ਫਿਰ ਕਿਰਤ ਘਣਤਾ ਹੋਏਗੀ। ਕੀ ਇਹ ਐਨਆਈਏ ਵਗੈਰਾ ਸਾਡੇ ਕੰਮਾਂ ਵਾਸਤੇ ਨਹੀਂ ਕੰਮ ਕਰ ਸਕਦੀਆਂ? ਕਿ ਸੀਬੀਆਈ ਨੇ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਲੱਭਿਆ ਪਿਛਲਾ ਕੇਸ? ਕਿਤੇ ਪੰਜਾਬ ਦੀ ਇੰਟੈਲੀਜੈਂਸ ਨੇ ਕੋਈ ਚੀਜ਼ ਲੱਭ ਕੇ ਦਿੱਤੀ ਕਿ ਫਲਾਣੇ ਚਾਰ ਬੰਦੇ ਬੈਠੇ ਸੀਗੇ, ਉਹ ਬੇਅਦਬੀ ਕਰਨ ਦੀ ਸੋਚਦੇ ਪਏ ਸੀ ਤੇ ਅਸੀਂ ਫੜ ਲਏ? ਤੁਸੀਂ ਰੋਜ਼ ਉਹਨਾਂ ਦੀਆਂ ਪ੍ਰੈਸ ਕਾਨਫਰੰਸ ਆਉਂਦੇ ਹੋ, ਫਲਾਣੇ ਦੀ ਇਸ ਗੱਲ ਦੇ ਵਾਸਤੇ ਕਨਸਪੀਰੇਸੀ ਕਰਦੇ ਪਏ ਸੀ। ਬੇਅਦਬੀਆਂ ਦੀ ਕਨਸਪੀਰੇਸੀ ਕਿਤੇ ਹੋਰ ਅਸਮਾਨ 'ਚ ਘੜੀ ਜਾਂਦੀ ਹੈ? ਉਹ ਕਿਉਂ ਨਹੀਂ ਫੜੀ ਜਾਂਦੀ?
ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਗਾਤਾਰ ਹੋ ਰਹੀਆਂ ਬੇਅਦਬੀਆਂ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਸਮਾਣੇ ਜਾ ਚੜਿਆ। ਮੰਗ ਇਹ ਹੈ ਕਿ ਬੇਅਦਬੀਆਂ ਦੇ ਲਈ ਸਖਤ ਕਾਨੂੰਨ ਬਣੇ। ਬਹੁਤ ਸਾਰੀ ਸੰਗਤ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਰਹੀ ਹੈ ਇਸ ਕਾਨੂੰਨ ਬਣਾਉਣ ਦੇ ਲਈ ਜੋ ਮੋਰਚਾ ਲੱਗਿਆ ਹੋਇਆ ਉਸ ਦੇ ਸਮਰਥਨ ਦੇ ਵਿੱਚ। ਸੋ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਹੈ, ਅੱਠੋਂ ਪਹਿਰ ਟਹਿਲ ਸੇਵਾ ਇਹ ਸੰਸਥਾ ਚਲਾ ਰਹੇ ਆ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਠੇ ਪਹਿਰ ਸਿੰਘ ਰਹਿਣੇ ਚਾਹੀਦੇ ਆ ਤਾਂ ਜੋ ਬੇਅਦਬੀਆਂ ਰੁਕ ਸਕਣ। ਸੋ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਆ ਜਿਹੜਾ ਮੋਰਚਾ ਲੱਗਾ ਨਾ, ਇਹ ਆਪਣੇ ਆਪ 'ਚ ਇੱਕ ਬੜਾ, ਇਹ ਮੋਰਚਾ ਲੱਗਣਾ ਹੀ ਇੱਕ ਸਰਕਾਰ ਦੇ ਉੱਤੇ ਸਵਾਲੀਆ ਚਿੰਨ੍ਹ
ਹੂੰ
ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖੀਆਂ ਨੂੰ ਸਜ਼ਾ ਦੇਣ ਦੇ ਵਾਸਤੇ ਕਾਨੂੰਨ ਮੰਗਣਾ ਪੈ ਰਿਹਾ।
ਹੂੰ
ਉਹਨਾਂ ਨੂੰ ਨਹੀਂ ਪਤਾ ਜਿਹੜੇ ਉੱਥੇ ਬੈਠੇ ਨੇ ਕੁਰਸੀਆਂ ਤੇ, ਜਿਹੜੇ ਕਾਨੂੰਨ ਦੇ ਘਾੜੇ ਨੇ, ਗੁਰੂ ਗ੍ਰੰਥ ਸਾਹਿਬ ਕੀ ਨੇ, ਕਿਹਨੂੰ ਨਹੀਂ ਪਤਾ?
ਹੂੰ ਹੂੰ ਹੂੰ
ਆ ਹੁਣੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਲੰਘਿਆ, ਕਿੱਥੇ ਦੁਨੀਆ ਭਰ ਦੇ ਵਿੱਚ ਸਮਾਗਮ ਹੋਏ ਨੇ, ਹੈ ਦਿੱਲੀ ਦੇ ਵਿੱਚ ਵੀ ਹੋਏ ਨੇ, ਮੋਦੀ ਸਰਕਾਰ ਨੇ ਵੀ ਕਰਵਾਏ ਨੇ, ਪਹਿਲਾਂ ਵੀ ਕਰਵਾਉਂਦੇ ਨੇ।
ਹੂੰ
ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਵਾਸਤੇ ਕਹਿੰਦੇ ਨੇ ਵੀ ਉਹ ਸਭ ਤੋਂ ਵੱਡੀ ਕੁਰਬਾਨੀ ਉਹਨਾਂ ਦੀ ਹੈ।
ਹੂੰ
ਭਾਈ ਫਿਰ ਸਾਨੂੰ ਮੰਗਣਾ ਕਿਉਂ ਪਏ?
ਗੁਰੂ ਸਾਹਿਬ ਦੀ ਹਜ਼ੂਰੀ 'ਚ ਪ੍ਰਕਾਸ਼ ਪੁਰਬ ਨੂੰ ਲੈ ਕੇ ਸਾਰੀ ਸੰਗਤ ਵੀ ਜੁੜੀ ਹੋਣੀ ਹੈ ਜੀ, ਉਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜੀ ਹੈ, ਪਰ ਉਹ ਉਹ ਭੁੱਲੇ ਕਿਉਂ ਬੈਠੇ ਆ ਫਿਰ, ਇੱਥੇ ਕਿਉਂ ਨਹੀਂ ਆਉਂਦੇ ਜੀ ਉਹ?
ਇਹ ਬੜੇ ਪੇਚੀਦਾ ਜਿਹਾ ਪਤਾ ਨਹੀਂ ਕਿਉਂ ਕਰ ਦਿੱਤਾ ਗਿਆ ਹੈ। ਸਿੱਧੀ ਜਿਹੀ ਗੱਲ ਸੀ।
ਹੂੰ
ਵੇਖੋ, ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ, ਦੋ ਹਜ਼ਾਰ ਚਾਰ ਦਾ ਨਾ ਇੱਕ ਗਊ ਵੰਸ਼ ਦਾ ਐਕਟ ਬਣਿਆ ਹੋਇਆ ਮੱਧ ਪ੍ਰਦੇਸ਼ ਦਾ, ਮਾਰਚ ਦੋ ਹਜ਼ਾਰ ਚਾਰ ਦੇ ਵਿੱਚ ਉਹ ਪਾਸ ਹੋ ਗਿਆ।
ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਪਿੱਛੇ ਇੱਕ ਘਟਨਾ ਮਾੜੀ ਵਾਪਰੀ, ਗਊ ਮਾਤਾ ਦੀ ਕਿਸੇ ਨੇ ਬੇਅਦਬੀ ਕੀਤੀ, ਉਹਦੇ ਉੱਤੇ ਯੂਏਪੀਏ ਸਿੱਧੀ ਲੱਗੀ ਹੈ ਜੀ,
ਹੂੰ ਐਕਟ ਬਣ ਗਿਆ ਨਾਲ ਦੀ ਨਾਲ।
ਸਿੱਧੀ ਯੂਏਪੀਏ ਲੱਗੀ ਹੈ।
ਹੂੰ
ਅਸੀਂ ਇੱਥੇ ਫਤਿਹਗੜ੍ਹ ਸਾਹਿਬ ਦੇ ਲਾਗੇ ਤਰਖਾਨ ਮਾਜਰੇ ਜਦੋਂ ਬੇਅਦਬੀ ਹੋਈ ਸੀ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਹੋਰਾਂ ਨੇ ਬੜਾ ਜ਼ੋਰ ਲਾ ਕੇ ਯੂਏਪੀਏ ਲਵਾਈ ਸੀਗੀ, ਉਹ ਪਾਸ ਨਹੀਂ ਹੋਈ। ਸਾਡਾ ਪਾਪ ਪਾਪ ਨਹੀਂ, ਅਸੀਂ ਸਤਿਕਾਰ ਕਰਦੇ ਹਾਂ ਗਊ ਮਾਤਾ ਦਾ, ਉਹਨਾਂ ਦੇ ਵਾਸਤੇ ਸਤਿਕਾਰਯੋਗ ਹੈ। ਚਲੋ ਐਕਟ ਬਣਿਆ, ਚੰਗੀ ਗੱਲ ਹੈ, ਤੇ ਭਈ ਫਿਰ ਸਾਡੇ ਗੁਰੂ ਵਾਸਤੇ ਐਕਟ ਕਿਉਂ ਨਹੀਂ?
ਹੂੰ
ਅਸੀਂ ਫਿਰ ਪਰਾਏ ਹੋ ਗਏ।
ਹੂੰ
ਇਹ ਅਹਿਸਾਸ ਸਾਨੂੰ ਕਿਉਂ ਕਰਵਾਇਆ ਜਾ ਰਿਹਾ? ਸਭ ਤੋਂ ਵੱਡੀ ਦੇਸ਼ ਭਗਤ ਕੌਮ ਜਿਹੜੀ ਹੈ, ਉਹਨੂੰ ਬਾਰ-ਬਾਰ ਕਿਉਂ ਅਹਿਸਾਸ ਕਰਵਾਇਆ ਜਾ ਕਿ ਆਪਣੇ ਗੁਰੂ ਦੇ ਵਾਸਤੇ ਕਾਨੂੰਨ ਮੰਗਣਾ ਪੈ ਰਿਹਾ ਇਸ ਮੁਲਕ ਦੇ ਵਿੱਚ? ਹੁਣੇ ਮੇਰੇ ਸਾਹਮਣੇ ਇੱਕ ਚਿੱਠੀ ਆਈ ਹੈ। ਵੇਖੋ, ਪਹਿਲਾਂ ਅਕਾਲੀ ਦਲ ਦੇ ਵੇਲੇ ਇਹਨਾਂ ਨੇ ਇੱਕ ਵਾਰੀ ਮਤਾ ਪਾਸ ਕਰਕੇ ਭੇਜਿਆ ਸੀ ਸੋਲਾਂ ਦੇ ਵਿੱਚ, ਉਸ ਤੋਂ ਬਾਅਦ ਅਠਾਰਾਂ ਦੇ ਵਿੱਚ ਗਿਆ ਮਤਾ ਪਾਸ ਹੋ ਕੇ। ਪਹਿਲਾਂ ਇਹਨਾਂ ਨੇ ਪਾਸ ਕੀਤਾ ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਸਤੇ, ਫਿਰ ਅਠਾਰਾਂ ਦੇ ਵਿੱਚ ਜਿਹੜਾ ਪਾਸ ਕੀਤਾ ਗਿਆ ਫਿਰ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਭਗਵਤ ਗੀਤਾ, ਹੋਲੀ ਕੁਰਾਨ, ਹੋਲੀ ਬਾਈਬਲ ਤੇ ਇਹਨਾਂ ਸਾਰਿਆਂ ਪਵਿੱਤਰ ਗ੍ਰੰਥਾਂ ਦੇ ਵਾਸਤੇ ਉਹਦੇ ਵਿੱਚ ਸਜ਼ਾ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਦੀ ਗੱਲ ਕੀਤੀ ਗਈ। ਆ ਜਿਹੜੀ ਮੇਰੇ ਸਾਹਮਣੇ ਇੱਕ ਚਿੱਠੀ ਇਹਦੀ ਕਾਪੀ ਆਈ ਹੈ ਚੌਵੀ ਮਈ ਦੋ ਹਜ਼ਾਰ ਤੇਈ ਦੀ, ਭਗਵੰਤ ਮਾਨ ਸਰਕਾਰ ਨੇ ਅਮਿਤ ਸ਼ਾਹ ਜੀ ਨੂੰ ਲਿਖਿਆ ਵਾ। ਅਮਿਤ ਸ਼ਾਹ ਹੋਰਾਂ ਵੱਲੋਂ ਇੱਕ ਚਿੱਠੀ ਆਈ ਵੀ ਉਹ ਕਹਿ ਜਿਹੜੀ ਤੁਸੀਂ ਕੈਦ ਮੰਗਦੇ ਬਹੁਤ ਜ਼ਿਆਦਾ ਆ, ਸਜ਼ਾ ਬਹੁਤੀ ਹੈ,
ਹੂੰ ਹੂੰ
ਸਜ਼ਾ ਜੇ ਬਹੁਤੀ ਹੈ।
ਹੂੰ ਬਹੁਤੀ ਹੈ।
ਹੂੰ
ਤੁਹਾਨੂੰ ਲੱਗਦਾ ਵੀ ਸਜ਼ਾ ਵੀਹ ਸਾਲ ਦੀ ਸਜ਼ਾ ਜ਼ਿਆਦਾ ਹੋ ਗਈ, ਥੋੜੀ ਦੇਣੀ ਚਾਹੀਦੀ ਸੀ ਮੰਗ?
ਸਾਡੇ ਆਹੋ ਉਹਨਾਂ ਨੇ ਇਹੀ ਚਿੱਠੀ ਪਾਈ ਹੈ, ਕਹਿੰਦੇ ਸਜ਼ਾ ਬਹੁਤੀ ਹੈ। ਤੇ ਭਗਵੰਤ ਮਾਨ ਸਾਹਿਬ ਨੇ ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਨੂੰ ਜਿਹੜਾ ਰਿਸਪੌਂਸ ਭੇਜਿਆ, ਮੈਂ ਇਨ ਸ਼ਾਰਟ ਗੱਲ ਕਰਦਾ। However, now we have received response from your ministry stating that the punishment proposed appears to be excessive. In this con context, I would like to bring to your kind notice that Shri Guru Granth Sahib is considered as a living Guru of Sikhs and it's accorded respect accordingly. So the punishment proposed is not excessive. Being a border state, it's a extremely necessary to maintain communal harmony in Punjab. For this, rigorous punishment is required to deter the criminal trying to disturb the communal harmony. ਸੋ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਹੈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਚੌਵੀ ਮਈ ਦੋ ਹਜ਼ਾਰ ਤੇਈ ਦੀ। ਜੇ ਉਹ ਚਿੱਠੀ ਲਿਖੀ ਹੈ ਤੇ ਭਾਈ ਫਿਰ ਇੱਥੇ ਵੀ ਤਾਂ ਆ ਜਾਓ। ਗੁਰਜੀਤ ਸਿੰਘ ਕੀ ਮੰਗਣ ਡਿਆ? ਇਹੀ ਤਾਂ ਮੰਗਦਾ ਪਿਆ। ਜੇ ਤੁਸੀਂ ਸਾਰੇ ਸਹਿਮਤ ਹੋ ਫਿਰ ਗੁਰਜੀਤ ਸਿੰਘ ਦੇ ਕੋਲ ਕਿਉਂ ਨਹੀਂ ਆ ਕੇ ਬੈਠਦੇ?
ਵੀ ਪ੍ਰਸ਼ਾਸਨ ਸਹਿਮਤ ਹੋਣਾ ਗੁਰਜੀਤ ਸਿੰਘ ਦੇ ਨਾਲ ਵੀ ਸਹੂਲਤਾਂ ਮਿਲੀਆਂ ਹੋਣੀਆਂ ਇੱਥੇ ਸਾਰੀਆਂ, ਵੀ ਭਾਈ ਗੁਰਜੀਤ ਸਿੰਘ ਵਧੀਆ ਕੀਤਾ ਤੂੰ, ਚੰਗਾ ਕੀਤਾ ਤੂੰ ਬੈਠਾ ਹੈ, ਠੀਕ ਹੈ, ਹੁਣੇ ਕਾਨੂੰਨ ਬਣ ਜਾਏਗਾ, ਕੋਈ ਗੱਲ ਨਹੀਂ।
ਨਹੀਂ, ਸਹਿਮਤ ਨਹੀਂ ਨਾ ਹੋ ਰਹੇ। ਕੱਲ ਪਰਸੋਂ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਧਰਨਾ ਦੇਣਾ ਪਿਆ ਜਿੱਦਣ ਉਹਦਾ ਬਿਸਤਰਾ ਭਿੱਜ ਗਿਆ ਉੱਤੇ।
ਹੂੰ
ਫਿਰ ਸਿੰਘ ਕਹਿੰਦੇ ਸੀ ਵੀ ਆਪਾਂ ਉਹਨੂੰ ਕੋਈ ਤੰਬੂ ਵਗੈਰਾ ਭੇਜ ਦਈਏ ਵੀ ਉੱਤੇ ਆਪਾਂ ਸਿੰਘ ਉੱਤੇ ਮਰਵਾ ਥੋੜਾ ਲੈਣਾ।
ਹੂੰ
ਇਹੋ ਜਿਹੇ ਹੀਰੇ ਲੱਭਦੇ ਕਿਤੇ ਜਿਹੜੇ ਸਿਰ ਤਰ ਤਲੀ ਗਲੀ ਮੇਰੀ ਆਓ ਵਾਲੀ ਜਿਹੜੀ ਭਾਵਨਾ, ਜਿਹੜਾ ਸਾਡਾ ਇਤਿਹਾਸ ਉਹਨੂੰ ਮੁੜ ਸੁਰਜੀਤ ਕੀਤਾ ਇਸ ਵੀਰ ਨੇ। ਸੋ ਉਦਣ ਵੀ ਧਰਨਾ ਦੇਣਾ ਪਿਆ, ਫਿਰ ਪ੍ਰਸ਼ਾਸਨ ਇਹ ਧਰਨਿਆਂ ਤੋਂ ਬਾਅਦ ਕਿਉਂ ਮੰਨਦਾ? ਜੇ ਜੇ ਮੁੱਖ ਮੰਤਰੀ
ਪਰ ਲੋਕ ਵੀ ਤਾਂ ਇਹੀ ਸੋਚਦੇ ਆ ਨਾ ਸਿੰਘ ਸਾਹਿਬ ਵੀ ਜਦੋਂ ਮਰਦਾ ਫਿਰ ਉਦੋਂ ਜਾਵਾਂਗੇ, ਪਹਿਲਾਂ ਮਰ ਤਾਂ ਲੈਣ ਦਿਓ।
ਇਹ ਗੱਲ ਵੈਸੇ ਕਿਸੇ ਹੱਦ ਤੱਕ ਸਹੀ ਆ।
ਹੂੰ
ਇੱਥੇ ਵਿਸ਼ਵਾਸ ਦਿਵਾਉਣ ਲਈ ਪਹਿਲਾਂ ਮਰਨਾ ਪੈਂਦਾ ਹੈ। ਮਹਾਰਾਜ ਦਾ ਤਾਂ ਹੈ ਵਾ ਉਹ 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 ਭਾਵਨਾ ਕਿ ਸਿਰ ਧਰ ਤਲੀ ਗਲੀ ਮੇਰੀ ਆਓ।
ਉਹ ਕਿਸੇ ਹੋਰ ਸੰਦਰਭ ਦੇ ਵਿੱਚ।
ਹੁਣ ਜਿੱਦਾਂ ਸਿਰ ਧਾਲੀ ਤੇ ਧਰ ਕੇ ਉੱਤੇ ਬੈਠਾ ਨਾ, ਹੋ ਸਕਦਾ ਜੇ ਕਿਤੇ ਉਹਨੂੰ ਕੁਝ ਹੋ ਜਾਂਦਾ, ਕੋਈ ਨਮੂਨੀਆ ਹੋ ਜਾਂਦਾ, ਕੋਈ ਹੋਰ ਹੋ ਜਾਂਦਾ, ਹੁਣ ਤੱਕ ਕੋਈ ਮੇਰੇ ਵਰਗਾ ਹੁੰਦਾ, ਕੋਈ ਮਰੀਜ਼ ਹੁੰਦਾ ਤੇ ਹੁਣ ਤੱਕ ਫੁੜਕ ਗਿਆ ਹੋਣਾ ਸੀਗਾ।
ਪਰ ਆਪਣਿਆਂ ਨੇ ਲਾਹਨਤਾਂ ਬਹੁਤ ਪਾਈਆਂ ਸੋਸ਼ਲ ਮੀਡੀਆ ਦੇ ਉੱਤੇ, ਕਮੈਂਟਾਂ ਦੇ ਵਿੱਚ।
ਕੀ ਪਤਾ ਕੀ ਪਤਾ ਆਪਣਾ ਵਾ ਕਿ ਪਰਾਇਆ ਵਾ। ਅੱਜ ਕੱਲ ਸੋਸ਼ਲ ਮੀਡੀਆ ਦਾ ਕਿਹੜਾ ਥੋ ਪਤਾ ਵਾ, ਕਿਹੜਾ ਕੌਣ ਬੋਲਦਾ। ਕਿ
ਪੱਗਾਂ ਬੰਨ ਕੇ ਵੀ ਕਈ ਬੋਲਦੇ ਆਪਣਿਆਂ ਨੂੰ, ਲੜਦੇ ਦੇਖੇ ਐ।
ਇਹੀ ਤਾਂ ਦੁਖਾਂਤ ਆ। ਜੇ ਸਾਰਾ ਕੁਝ ਨਾ ਹੁੰਦਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਦਾਂ ਚੱਲ ਜਾਂਦਾ? ਜੇ ਗੱਦਾਰੀਆਂ ਨਾ ਕਰਦੇ ਜਾਂ ਆਪਣਿਆਂ ਦੇ ਨਾਲ ਲੜਦੇ ਨਾ ਤੇ ਫਿਰ ਖਾਲਸਾ ਰਾਜ ਐਵੇਂ ਚੱਲ ਜਾਂਦਾ। ਅੰਗਰੇਜ਼ਾਂ ਨੂੰ ਜਿੱਥੇ ਸੌ ਸਾਲ ਡੱਕੀ ਰੱਖਿਆ ਸੀ, ਗਾਂਹ ਵੀ ਡੱਕੀਆ ਰੱਖਣਾ ਸੀ। ਸੋ ਗੱਲ ਮੈਂ ਫਿਰ ਇੱਥੇ ਆਵਾਂ, ਆਹ ਵੀਰ ਜਿਹੜਾ ਉੱਤੇ ਬੈਠਾ, ਸਾਰੇ ਸਹਿਮਤ ਨੇ? ਕਿਹੜੀ ਸਰਕਾਰ ਹੈ ਜਿਹੜੀ ਸਹਿਮਤ ਨਹੀਂ ਗੀ? ਅਕਾਲੀ ਦਲ ਸਰਕਾਰ, ਉਹਨੇ ਮਤਾ ਆਪਣੇ ਸੋਲਾਂ ਚ ਪਾਇਆ, ਅਠਾਰਾਂ ਦੇ ਵਿੱਚ ਕਾਂਗਰਸ ਸਰਕਾਰ। ਮੈਂ ਤਾਂ ਇਹ ਚਾਹੁੰਦਾ ਵਾਂ, ਬੇਨਤੀ ਕਰਦਾ ਵਾਂ ਤੁਹਾਡੇ ਮਾਧਿਅਮ ਦੇ ਰਾਹੀਂ, Punjabi lok channel ਦੇ ਰਾਹੀਂ, ਭਾਈ ਕੈਪਟਨ ਸਾਹਿਬ ਹੁਣ ਤੁਸੀਂ ਕਰ ਲਓ, ਜਿਹੜਾ ਅਠਾਰਾਂ ਵਾਲਾ ਮਤਾ ਹੈ ਉਹ ਤੁਸੀਂ ਪਾਇਆ ਸੀਗਾ ਤੇ ਹੁਣ ਤੁਸੀਂ ਬੀਜੇਪੀ 'ਚ ਹੋ। ਭਾਈ ਹੁਣ ਘਰ ਨਾ ਨਾ ਬੈਠੋ, ਹੁਣ ਫਿਰ ਜਾ ਕੇ ਉੱਥੇ ਬੈਠੋ ਹਾਂ, ਜਾਂ ਇੱਥੇ ਆ ਜਾਓ ਗੁਰਜੀਤ ਸਿੰਘ ਦੇ ਲਾਗੇ। ਜੇ ਇੱਥੇ ਨਹੀਂ ਆਉਣਾ ਤੇ ਫਿਰ ਅਮਿਤ ਸ਼ਾਹ ਦੇ ਘਰ ਦੇ ਜਾ ਕੇ ਬਾਹਰ ਜਾ ਕੇ ਬਹਿ ਜਾਓ, ਮਾਰ ਲਓ ਉੱਥੇ, ਮਾਰੋ ਧਰਨਾ। ਸਾਰੇ ਪੰਜਾਬ ਦੇ ਜਿੰਨੇ ਸਿੱਖ ਆ ਕਿਉਂ ਨਹੀਂ ਜਾਂਦੇ? ਮੈਂ ਕਹਿੰਦਾ ਹਿੰਦੂ ਵੀ ਜਾਣ।
ਫਿਰ ਇਹ ਵੀ ਸੋਚਿਆ ਜਾਂਦਾ ਨਾ ਵੀ ਮੈਂ ਕੈਪਟਨ ਸਾਹਿਬ ਜਾਂ ਮੈਂ ਫਲਾਣਾ ਸਾਹਿਬ, ਮੈਂ ਢਿਮਕਾ ਸਾਹਿਬ, ਮੈਂ ਗੁਰਜੀਤ ਸਿੰਘ ਦੇ ਪਿੱਛੇ ਇਹਦੀ ਅਗਵਾਈ ਚਲਾ ਕੇ ਕਿਉਂ ਤੁਰਾਂ ਭਾਈ?
ਭਾਈ ਗੁਰਜੀਤ ਸਿੰਘ ਤਾਂ ਤੁਹਾਡੀ ਅਗਵਾਈ 'ਚ ਤੁਰਨ ਡਿਆ, ਤੁਸੀਂ ਅਠਾਰਾਂ ਦੇ ਵਿੱਚ ਪਾਇਆ ਮਤਾ। ਗੁਰਜੀਤ ਸਿੰਘ ਨੂੰ ਤਾਂ ਅੱਜ ਅੱਜ ਸੈਂਤੀ ਦਿਨ ਹੋਏ ਨੇ ਬੈਠੇ ਨੂੰ। ਇਹ ਕੋਈ ਇੱਕ ਦੀ ਮੰਗ ਥੋੜਾ ਆ। ਪੰਦਰਾਂ ਤੋਂ ਲੈ ਕੇ ਕਿੰਨਾ ਰੋਣਾ ਰੋ ਲਿਆ ਅਸੀਂ, ਕਿੰਨੇ ਮੋਰਚੇ ਲੱਗ ਗਏ, ਕਿੰਨਾ ਕੁਝ ਹੋ ਗਿਆ। ਭਈ ਸਜ਼ਾ ਹੀ ਲਾ ਦਿਓ ਯਾਰ, ਅਸੀਂ ਕੀ ਇਹਦੇ 'ਚ ਕੀ ਆ? ਸਜ਼ਾ ਹੀ ਮੰਗਦੇ ਪਏ, ਹੋਰ ਕੀ ਮੰਗਦੇ ਪਏ? ਜੇ ਸਜ਼ਾ ਵੀ ਨਹੀਂ ਤੁਸੀਂ ਦੇ ਸਕਦੇ ਤਾਂ ਫੇਰ ਤਾਂ ਸਾਡੇ ਜਲਿਆਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਨਾ ਕਿ ਤੁਹਾਡੇ ਕੋਈ ਬੇਅਦਬੀ ਕਰੇ। ਕਿੰਨੇ ਕੇਸ ਤੁਹਾਡੇ, ਤੁਸੀਂ ਸੀਨੀਅਰ ਪੱਤਰਕਾਰ, ਕਿੰਨੇ ਕੇਸ ਹੁੰਦੇ ਨੇ? ਮਲਕੇ ਵਾਲਾ ਕੇਸ ਐਗਜ਼ਾਮਪਲ ਹੈ, ਸੱਤ ਸਾਲ ਕੇਸ ਲੜਿਆ ਉਹਨੇ ਵੀਰ ਨੇ, ਫੌਜ ਤੋਂ ਆਪਣੀ ਨੌਕਰੀ ਤੋਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਸੇਵਕ ਸਿੰਘ ਲੜਦਾ ਰਿਹਾ ਵਿਚਾਰਾ। ਤੇ ਜਦੋਂ ਸਜ਼ਾ ਹੋਈ, ਤਿੰਨ ਸਾਲ ਦੀ ਸਜ਼ਾ ਹੋਈ, ਮੌਕੇ ਤੇ ਜ਼ਮਾਨਤ ਹੋ ਗਈ, ਉਹਨਾਂ ਨੂੰ ਜਿਪਸੀਆਂ ਮਿਲ ਗਈਆਂ, ਗੱਡੀਆਂ ਮਿਲ ਗਈਆਂ, ਉਹ ਪਹਿਲਾਂ ਘਰ ਚੱਲ ਗਏ ਤੇ ਸੇਵਕ ਸਿੰਘ ਬਾਅਦ ਚ, ਅੱਜ ਤੱਕ ਉਹ ਰੁਲਦਾ ਪਿਆ ਹੈ।
ਰੁਲਦਾ ਲੋਕ ਕਿੰਨਾ ਮਹਿਸੂਸ ਕਰ ਰਹੇ, ਸਿੱਖ ਕਿੰਨਾ ਕੁ ਮਹਿਸੂਸ ਕਰ ਰਹੇ? ਤੁਸੀਂ ਅੱਠੇ ਪੈਰ ਟਹਿਲ ਸੇਵਾ ਜਿਹੜੇ ਹੈਗਾ ਕਾਰਜ ਆਰੰਭਿਆ ਜੀ, ਸੰਸਥਾ ਚਲਾਈ ਹੈ, ਪਿੰਡ ਪਿੰਡ ਜਾ ਕੇ ਪ੍ਰਚਾਰ ਵੀ ਕਰਦੇ ਹੋ, ਲੋਕ ਮਹਿਸੂਸ ਕਰਦੇ ਹੋ ਦਰਦ ਜਿਹੜਾ ਤੁਸੀਂ ਕਹਿੰਦੇ ਵੀ ਤੁਹਾਡੇ ਦਿਲ ਦੇ ਵਿੱਚ ਹੈ, ਜਾਂ ਇੱਥੇ ਆਏ ਸਿੰਘ ਕਹਿੰਦੇ ਵੀ ਸਾਡੇ ਦਿਲਾਂ ਦੇ ਵਿੱਚ ਹੈ, ਲੋਕਾਂ ਦੇ ਮਨਾਂ 'ਚ ਕਿੰਨਾ ਕੁ ਦਰਦ ਹੈ?
ਦੇਖੋ, ਜੇ ਲੋਕਾਂ ਦੇ ਮਨਾਂ 'ਚ ਦਰਦ ਨਾ ਨਾ ਹੁੰਦਾ ਹੂੰ ਤੇ ਤਿੰਨ ਮੁੱਖ ਮੰਤਰੀ ਨਹੀਂ ਸੀ ਬਦਲੇ ਜਾਣੇ। ਹੂੰ ਇਹ ਮੈਂ ਗੱਲ ਇੱਕ ਤੁਹਾਡੇ ਸਾਹਮਣੇ ਲਿਆਉਣਾ, ਤਿੰਨ ਮੁੱਖ ਮੰਤਰੀ ਬਦਲੇ ਗਏ ਨੇ ਹੂੰ ਤੇ ਜੇ ਚੌਥਿਆਂ ਨੇ ਵੀ ਕੁਝ ਨਾ ਨਾ ਕੀਤਾ ਤੇ ਇਹਨਾਂ ਦੀ ਵੀ ਵਾਰੀ ਲੱਗਣੀ ਲੱਗਣੀ ਆ, ਕਿਉਂਕਿ ਜਿਹੜਾ ਰਾਹ ਜਿੱਧਰ ਨੂੰ ਜਾ ਰਿਹਾ, ਕੋਈ ਬੋਲੇ ਨਾ ਬੋਲੇ, ਕੋਈ ਕਮੈਂਟ ਕਰੇ ਨਾ ਕਰੇ, ਕੋਈ ਸ਼ੇਅਰ ਕਰੇ ਨਾ ਕਰੇ, ਕੋਈ ਤੁਹਾਡੀ ਪੋਸਟ ਨੂੰ ਅੱਗੇ ਕਿਸੇ ਨੂੰ ਭੇਜਦਾ, ਪਰ ਹਰ ਸਿੱਖ ਦੇ, ਹਰ ਪੰਜਾਬੀ ਦੇ ਮਨ 'ਚ ਦੁੱਖ ਹੁੰਦਾ ਜੇ, ਦਰਦ ਹੁੰਦਾ ਜੇ। ਮੇਰੇ ਕਈ ਹਿੰਦੂ ਵੀਰ ਨੇ, ਦੋਸਤ ਨੇ ਮੇਰੇ, ਉਹ ਮੇਰੇ ਨਾਲ ਰੋਂਦੇ ਨੇ, ਯਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੋ ਜੇ? ਕਿਹੜਾ ਕਿਹੜੇ ਪੈਗੰਬਰ ਦਾ ਨਾਂ ਨਹੀਂ ਉੱਥੇ? ਅੱਲਾ ਪਾਕੰਗ ਪਾਕ ਹੈ ਸ਼ੱਕ ਕਰੋ ਜੇ ਦੂਸਰ ਹੋਏ, ਹਨਾ? ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ, ਹਨਾ? ਕਿਹੜੇ ਪੈਗੰਬਰ ਦੀ ਗੱਲ ਨਹੀਂ ਉੱਥੇ? ਕਹਿ ਤਾਂ ਮਾਂ ਜਸੋਧ ਦਈ ਭਾਤ ਖਾਏ ਜੀਓ। ਹੁਣ ਜਦੋਂ ਮਾਤਾ ਜਸ਼ੋਧਾ ਦਾ ਅੰਗ ਭੰਗ ਹੋਊਗਾ,
ਹੂੰ
ਹੈ, ਉੱਥੇ ਕਿੰਨੇ ਰਾਮ ਦੇ ਨਾਮ ਲਿਖੇ ਨੇ? ਰਾਮ ਰਘੁਵੰਸ਼ ਕਹਾਇਓ, ਇਹ ਵੀ ਲਿਖਿਆ ਹੋਇਆ ਵਾ।
ਹੂੰ ਇਹ ਗੱਲ ਕਦੇ ਗਈ ਨਹੀਂ, ਇਹ ਗੱਲ ਗਈ ਨਹੀਂ ਕਦੇ, ਤੁਹਾਨੂੰ ਲੱਗਦਾ ਵੀ
ਇਹ ਕਿਉਂ ਪਤਾ ਨਹੀਂ ਹੁਣ ਜਿਹੜੇ ਉਹਨਾਂ ਦੇ ਆਲੇ ਦੁਆਲੇ ਬੈਠੇ ਨੇ। ਮੈਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਸਿਰਸਾ ਸਾਹਿਬ ਨੂੰ ਬੇਨਤੀ ਕਰਦਾ, ਪਰ ਸਿਰਸਾ ਸਾਹਿਬ ਤੁਹਾਨੂੰ ਉਦਾਂ ਤਾਂ ਕਦੇ ਚਿੜੀ ਵੀ ਫੁੜ ਕੇ ਤੇ ਤੁਹਾਨੂੰ ਪਤਾ ਲੱਗ ਜਾਂਦਾ, ਤੁਸੀਂ ਝੱਟ ਉੱਥੇ ਜਾ ਕੇ ਪ੍ਰੋਟੈਸਟ ਕਰਦੇ, ਇੱਥੇ ਨਹੀਂ ਆਏ ਤੁਸੀਂ।
ਹੂੰ
ਕਿ ਗੁਰੂ ਗ੍ਰੰਥ ਸਾਹਿਬ ਤੁਹਾਡਾ ਕੋਈ ਹੋਰ ਹੈ? ਗੁਰਜੀਤ ਸਿੰਘ ਦਾ ਕੋਈ ਗੁਰੂ ਗ੍ਰੰਥ ਸਾਹਿਬ ਹੋਰ ਹੈ? ਪੰਜਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਮੈਂ ਬੇਨਤੀ ਕਰਦਾ, ਹੱਥ ਬੰਨ ਕੇ ਬੇਨਤੀ ਕਰਦਾ, ਇਹਨਾਂ ਨਾ ਇਦਾਂ ਨਾ ਕਰੋ, ਫਿਰ ਅਕਿਰਤ ਘੰਟਾ ਹੋਏਗੀ। ਇਹੋ ਹੀ ਇਹ ਗੁਰੂ ਗ੍ਰੰਥ ਸਾਹਿਬ ਕੌਣ ਹੈ? ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਨੇ ਗੁਰੂ ਗੁਰਗੱਦੀ ਦਿੱਤੀ ਹੈ। ਠੀਕਰ ਫੋਰ ਦਲੀ ਸਿਰ ਪਰ ਪੁਰਕੀਆ ਪਿਆਨ। ਸਾਰੇ ਸਾਰੇ ਸਨਾਤਨ ਮਤ ਦੇ ਜਿਹੜੇ ਮਹਾਂਪੁਰਖ ਨੇ ਉਹ ਵੀ ਇਹ ਗੱਲ ਕਰਦੇ ਨੇ ਕਿ ਜੇ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦੇ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਬੈਠੇ ਕਥਾ ਨਹੀਂ ਸੀ ਕਰਦੇ ਹੋਣਾ। ਕਿਹੜਾ ਨਹੀਂ ਬੋਲਦਾ, ਕਿਹਨੂੰ ਨਹੀਂ ਸਮਝ ਆ ਗਈ? ਤੇ ਫਿਰ ਕਿਉਂ ਭਾਈ ਇਹ ਕਾਨੂੰਨ ਮੰਗਣਾ ਕਿਉਂ ਪਏ? ਤੁਸੀਂ ਹੀ ਇੰਨਾ ਸਖਤ ਕਰਦੇ ਹੋ। ਹਾਂ, ਤੁਸੀਂ ਕਰਦੇ ਹੋ ਇਹ ਤੁਹਾਡਾ ਗੁਰੂ ਨਹੀਂ ਹੈ? ਉਦੋਂ ਤਾਂ ਗੁਰੂ ਸੀਗਾ ਜਿੱਦਣ ਔਰੰਗਜ਼ੇਬ ਜਨੇਊ ਲਾ ਰਿਹਾ ਸੀ, ਤਿਲਕ ਮਿਟਾ ਰਿਹਾ ਸੀ, ਉਦੋਂ ਤਾਂ ਗੁਰੂ ਤੇਗ ਬਹਾਦਰ ਸੀ, ਤੇ ਅੱਜ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਹੈ?
ਗੁਰਤਾ ਗੁਰਗੱਦੀ ਤੇ ਬਿਰਾਜਮਾਨ ਹੈ ਜੀ।
ਆਹੀ ਉਹੀ ਉਹੀ ਗੁਰਤਾ ਗੱਦੀ ਉਹੀ ਹੈ। ਗੁਰੂ ਕਲਗੀਧਰ ਪਾਤਸ਼ਾਹ ਨੂੰ ਕਿਉਂ ਸਾਹਿਬਜ਼ਾਦੇ ਵਾਰਨੇ ਪਏ? ਇਸੇ ਵਾਸਤੇ ਤਿਲਕ ਤੇ ਜੰਜੂ ਦਾ ਹੀ ਮਸਲਾ ਸੀ, ਪਹਿਲੀਆਂ ਤੇ ਸ਼ਾਂਤ ਹੋ ਗਈਆਂ ਸੀ। ਇਹ ਤਿਲਕ ਤੇ ਜੰਜੂ ਤੋਂ ਚੱਲ ਕੇ ਹੀ ਸਾਰਾ ਕੁਝ ਸਰਬੰਸ ਵਾਰ ਕੇ ਤੇ ਫੇਰ ਫਤਿਹ ਬੁਲਾ ਕੇ ਤੇ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ। ਤੇ ਜੇ ਅੱਜ ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਸਤੇ ਸਾਨੂੰ ਕਾਨੂੰਨ ਮੰਗਣਾ ਪੈ ਰਿਹਾ ਤੇ ਸ਼ਰਮਸਾਰ ਹੋਣ ਵਾਲੀ, ਮੈਂ ਕਹਿੰਦਾ ਜਿੰਨੇ ਵੀ ਬੀਜੇਪੀ ਦੇ ਲੀਡਰ ਆ ਉਹਨਾਂ ਨੂੰ ਵੀ ਇਹ ਸ਼ਰਮ ਮਹਿਸੂਸ ਕਰਨੀ ਚਾਹੀਦੀ ਕਿ ਕਾਨੂੰਨ ਮੰਗਿਆ ਜਾ ਰਿਹਾ, ਇੱਕ ਕਾਨੂੰਨ ਹੀ ਮੰਗਿਆ ਜਾ ਰਿਹਾ, ਹੋਰ ਮੰਗਦੇ ਕੀ ਪਏ? ਕੋਈ ਕੋਈ ਫਾਈਨੈਂਸ਼ੀਅਲ ਪੈਕੇਜ ਮੰਗਦੇ, ਕੋਈ ਪੰਜਾਹ ਹਜ਼ਾਰ ਕਰੋੜ ਰੁਪਈਆ ਮੰਗ ਲਿਆ ਤੁਹਾਡੇ ਕੋਲ ਵੀ ਤੁਹਾਡੇ ਕੋਲ ਹੈ ਨਹੀਂਗਾ। ਇਹੀ ਕਹਿੰਦੇ ਆ ਨਾ ਵੀ ਜਿਹੜਾ ਬੇਅਦਬੀ ਕਰੂਗਾ, ਜਿਹੜਾ ਕਰੂਗਾ ਉਹਦੇ ਵਾਸਤੇ ਆ ਨਾ, ਕਰੇ ਹੀ ਕਿਉਂ ਨਾ?
ਟੰਗ ਦਿਓ ਉਹਨਾਂ ਨੂੰ।
ਅਸੀਂ ਤਾਂ ਇਹੀ ਚਾਹੁੰਦੇ ਆ, ਸਾਰੇ ਸਿੱਖ, ਸਾਰੇ ਵੀਰ ਪੰਜਾਬੀ ਇਹੀ ਚਾਹੁੰਦੇ ਆ ਨਾ ਵੀ ਜਿਹੜਾ ਕਰਦਾ ਫਿਰ ਉਹਨੂੰ ਟੰਗ ਦਿਓ, ਗੱਲ ਮੁੱਕੇ। ਤੇ ਇਹ ਸਾਨੂੰ ਮੈਂ ਸਮਝਦਾ ਵੀ ਇਹ ਛੇਤੀ ਨਿਬੇੜ ਲੈਣਾ ਚਾਹੀਦਾ, ਕਿਉਂਕਿ ਇਹ ਗੱਲ ਹਰ ਹਿਰਦੇ ਦੇ ਅੰਦਰ ਦੀ ਗੱਲ ਹੈ। ਦੇਸ਼ ਵਿਦੇਸ਼ ਦੇ ਵਿੱਚ ਬੜਾ ਕੁਝ ਹੁੰਦਾ ਪਿਆ। ਇਹ ਜਿਹੜਾ ਸਾਡਾ ਦਿਲ ਦਾ ਦਰਦ ਆ ਨਾ, ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਉਹਦੇ ਉੱਤੇ ਲੂਣ ਨਾ ਭੁੱਕੋ। ਅਸੀਂ ਪਹਿਲਾਂ ਹੀ ਬਹੁਤ ਦਰਦ ਲੈ ਕੇ ਬੈਠੇ ਹਾਂ, ਬਹੁਤ ਦਰਦ ਲੈ ਕੇ ਬੈਠੇ ਹਾਂ। ਇਹਨੂੰ ਕਿਤੇ ਆਪਣੇ, ਜੇ ਸਾਡੇ ਤੇ ਨਹੀਂ ਵਿਸ਼ਵਾਸ ਤਾਂ ਆਪਣੇ ਗੁਰੂ ਦੇ ਅੱਗੇ, ਆਪਣੇ ਇਸ਼ਟ ਦੇ ਅੱਗੇ, ਆਪਣੇ ਪੈਗੰਬਰ ਦੇ ਅੱਗੇ ਅਰਦਾਸ ਕਰਕੇ ਵੇਖ ਲਓ। ਉਹ ਤਾਂ ਰਾਮ ਰਹੀਮ ਇੱਕ ਥਾਂ ਖਲੋਈ ਵਾਲਾ ਸਾਡਾ ਉਪਦੇਸ਼ ਆ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਬੋ ਦਾ ਉਪਦੇਸ਼ ਹੈ, ਅੱਲਾ ਪਾਕੰ ਪਾਕ ਦਾ ਉਪਦੇਸ਼ ਹੈ। ਹੈਂ ਕਿਹੜਾ ਹੈ? ਸਾਰੇ ਪੈਗੰਬਰ, ਸਾਰਿਆਂ ਦੀ ਉਸਤਤ ਹੈ। ਕਿਤੇ ਬੀਠਲ ਬੈਠਾ, ਕਿਤੇ ਭਗਤ ਨਾਮਦੇਵ ਬੈਠਾ। ਹੁਣ ਜਿਹੜਾ ਦੁਸ਼ਟ, ਜਿਹੜਾ ਕੋਈ ਨਿੱਕਾ ਜਿਹਾ ਨਿਆਣਾ, ਨਿੱਕੇ ਨਿੱਕੇ ਨਿਆਣੇ ਕੋਈ ਬੇਅਦਬੀ ਕਰਾ, ਉਹਨੂੰ ਕੀ ਪਤਾ ਉਹਨੇ ਬਾਬਾ ਕਬੀਰ ਸਾਹਿਬ ਦਾ ਅੰਗ ਪਾੜਿਆ ਕਿ ਫਰੀਦ ਸਾਹਿਬ ਦਾ ਪਾੜਿਆ ਕਿ ਰਵਿਦਾਸ ਜੀ ਦਾ ਪਾੜਿਆ ਕਿ ਕਿਹਦਾ ਪਾੜਿਆ। ਇਹ ਸਾਰਾ ਕੁਝ ਕੀ ਇਹ ਐਨ ਆਈ ਏ ਵਗੈਰਾ ਸਾਡੇ ਕੰਮਾਂ ਵਾਸਤੇ ਨਹੀਂ ਕੰਮ ਕਰ ਸਕਦੀਆਂ? ਕਿ ਸੀ ਬੀ ਆਈ ਨੇ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਲੱਭਿਆ ਪਿਛਲਾ ਕੇਸ? ਕਿਤੇ ਪੰਜਾਬ ਦੀ ਇੰਟੈਲੀਜੈਂਸ ਨੇ ਕੋਈ ਚੀਜ਼ ਲੱਭ ਕੇ ਦਿੱਤੀ ਕਿ ਫਲਾਣੇ ਚਾਰ ਬੰਦੇ ਬੈਠੇ ਸੀਗੇ, ਉਹ ਬੇਅਦਬੀ ਕਰਨ ਦੀ ਸੋਚਦੇ ਪਏ ਸੀ ਤੇ ਅਸੀਂ ਫੜ ਲਏ? ਤੁਸੀਂ ਰੋਜ਼ ਉਹਨਾਂ ਦੀਆਂ ਪ੍ਰੈਸ ਕਾਨਫਰੰਸ ਆਉਂਦੇ ਹੋ, ਫਲਾਣੇ ਦੀ ਇਸ ਗੱਲ ਦੇ ਵਾਸਤੇ ਕਨਸਪੀਰੇਸੀ ਕਰਦੇ ਪਏ ਸੀ। ਬੇਅਦਬੀਆਂ ਦੀ ਕਨਸਪੀਰੇਸੀ ਕਿਤੇ ਹੋਰ ਸਮਾਨ 'ਚ ਘੜੀ ਜਾਂਦੀ ਹੈ, ਉਹ ਕਿਉਂ ਨਹੀਂ ਫੜੀ ਜਾਂਦੀ? ਕਿਉਂ ਨਹੀਂ ਇਸ ਮੈਟਰ ਨੂੰ ਸੀਰੀਅਸਲੀ ਲਿਆ ਜਾਂਦਾ? ਇੱਥੇ ਜਿਹੜੇ ਸਿੰਘ ਆ ਰਹੇ ਉਹਨਾਂ ਨੂੰ ਅਸੀਂ ਸੁਣਨ ਸੁਣਨ ਦੇ ਵਿੱਚ ਆਇਆ, ਅੱਜ ਆ ਪਹੁੰਚੇ ਆ ਵੀ ਜਿਹੜੇ ਜ਼ਿੰਮੇਵਾਰ ਸਿੰਘ ਉਹਨੇ ਉਹਨਾਂ ਨੂੰ ਡੱਕਿਆ ਜਾ ਰਿਹਾ, ਕੋਈ ਉੱਥੇ ਪੁਲਿਸ ਵਾਲਾ ਅਫਸਰ ਜਾ ਕੇ ਬਹਿ ਗਿਆ ਉਹਦੇ ਘਰ। ਭਾਈ ਇਹ ਤੁਹਾਡੇ ਵੀ ਗੁਰੂ ਇਹੀ ਹੈ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਸ ਮਸਲੇ ਨੂੰ ਨਿਬੇੜੋ,
ਸਾਰਿਆਂ ਦਾ ਗੁਰੂ ਸਾਰਿਆਂ ਦਾ,
ਇਸ ਮਸਲੇ ਨੂੰ ਨਿਬੇੜੀਏ, ਕਿਉਂਕਿ ਤੁਸੀਂ ਇੱਕ ਡਾਟਾ ਵੇਖ ਲਓ, ਪਿਛਲੇ ਪਿਛਲੇ ਦਸ ਸਾਲਾਂ ਦੇ ਪੰਜਾਬ 'ਚ ਕਿੰਨੇ ਕਤਲ ਹੋਏ ਹੋਣਗੇ ਤੇ ਕਿੰਨੀਆਂ ਬੇਅਦਬੀਆਂ ਹੋਈਆਂ। ਜੇ ਪਤਾ ਵਾ ਕਿ ਮੌਤ ਦੀ ਸਜ਼ਾ ਹੋਣੀ ਆ, ਫਾਂਸੀ ਲੱਗ ਸਕਦੀ ਜਾਂ ਟੱਬਰ ਰੋਲ ਜਾਣਗੇ ਜਾਂ ਉਮਰ ਕੈਦ ਹੋਏਗੀ, ਤੇ ਇਹੀ ਤਾਂ ਮੰਗਦੇ ਪਏ ਭਈ ਹੋਰ ਮੰਗਦੇ ਕੀ ਆ? ਤੇ ਦੇ ਦਿਓ ਭਾਈ। ਮੈਂ ਸਮਝਦਾ ਜੇ ਸ਼ੁਕਰਾਨਾ ਕਰਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਕਰਦੇ ਹੁੰਦੇ ਨੇ ਥੋੜਾ ਜਿਹਾ ਇਹਨਾਂ ਦਿਨਾਂ 'ਚ ਆ ਕੇ ਨਾ, ਸਾਡੇ ਵੀਰ ਆਉਂਦੇ ਹੁੰਦੇ ਨੇ। ਮੈਂ ਤਾਂ ਉਦਣ ਵੀ ਇੱਥੇ ਆ ਕੇ ਬੇਨਤੀ ਕੀਤੀ ਸੀ ਬ੍ਰਾਹਮਣ ਸਮਾਜ ਨੂੰ ਵੀ, ਤੁਸੀਂ ਰੇਣ ਉਤਾਰ ਯਾਤਰਾ ਕੱਢਦੇ ਹੁੰਦੇ ਹੋ ਨਾ, ਅੱਜ ਰੇਣ ਉਤਾਰਨ ਦਾ ਸਮਾਂ ਜੇ, ਅੱਜ ਰੱਬ ਨੇ ਤੁਹਾਨੂੰ ਸਮਾਂ ਦੇ ਦਿੱਤਾ, ਤੁਹਾਡੇ ਕੋਲ ਰਾਜ ਭਾਗ ਹੈ, ਤੇ ਰੇਣ ਉਤਾਰ ਦਿਓ,
ਬਿਲਕੁਲ
ਕਰ ਦਿਓ, ਉਮਰ ਕੈਦ ਕਰ ਦਿਓ, ਫਾਂਸੀ ਕਰ ਦਿਓ, ਕਾਨੂੰਨ ਬਣਾਓ, ਤਗੜਾ ਬਣਾਓ। ਅਸੀਂ ਕਿਹੜਾ ਕਿਸੇ ਨਾਲ ਨਜਾਇਜ਼ ਕਰਨੀ, ਜਿਹੜਾ ਬੇਅਦਬੀ ਕਰੂਗਾ ਉਹਦੇ ਉੱਤੇ ਲੱਗਣੀ ਹੈ ਨਾ, ਤੇ ਬੇਅਦਬੀ ਕਰੇ ਹੀ ਕਿਉਂ? ਇਹੀ ਤਾਂ ਚਾਹੁੰਦੇ ਹਾਂ ਜੀ ਅਸੀਂ।
ਬਿਲਕੁਲ। ਸੋ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਆ। ਕਿਸ ਅੰਗ ਦੇ ਉੱਤੇ ਰਾਮ ਲਿਖਿਆ ਹੈ, ਕਿਸ ਦੇ ਉੱਤੇ ਅੱਲਾ ਲਿਖਿਆ ਹੈ, ਉਹ ਜਦੋਂ ਬੇਅਦਬੀ ਹੁੰਦੀ ਹੈ ਨਹੀਂ ਦੇਖਿਆ ਜਾਂਦਾ, ਤਾਂ ਸਾਰੇ ਹੀ ਅੰਗ ਭੰਗ ਹੁੰਦੇ ਆ। ਉੱਥੇ ਰਾਮ ਦੀ ਵੀ ਬੇਅਦਬੀ ਨਾਲ ਹੀ ਹੁੰਦੀ ਹੈ, ਅੱਲਾ ਦੀ ਵੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਤੇ ਸਾਰੀ ਸਮੁੱਚੀ ਮਾਨਵਤਾ ਦੇ ਰਹਿਬਰ ਦੀ ਬੇਅਦਬੀ ਹੁੰਦੀ ਹੈ, ਤੇ ਉਸ ਦੇ ਉੱਤੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਹੋਰਾਂ ਨੇ ਇਹਨਾਂ ਲਫ਼ਜ਼ਾਂ ਦੇ ਨਾਲ ਜਿਹੜੀ ਹੈਗੀ ਇਹ ਗੱਲ ਰੱਖੀ ਹੈ ਤੇ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਜਿਹੜੇ ਰਿਣ ਤਾਰਨ ਦੀਆਂ ਗੱਲਾਂ ਅਸੀਂ ਕਰਦੇ ਹਾਂ, ਹਰ ਵੀਰ ਕਰਦਾ ਹੈ, ਆਪਣੇ ਮਨਾਂ ਦੇ ਵਿੱਚ ਵੀ ਆਸਥਾ ਲੈ ਕੇ ਚੱਲਦੇ ਹਾਂ, ਤਾਂ ਉਹਨਾਂ ਦੇ ਉੱਤੇ ਕਾਨੂੰਨ ਬਣਾਉਣ ਦੇ ਵਿੱਚ ਕੀ ਹਰਜ ਹੈ? ਸਾਰੀਆਂ ਸਰਕਾਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਇਸ ਮਸਲੇ ਦੇ ਉੱਤੇ ਗੰਭੀਰਤਾ ਦੇ ਨਾਲ ਸੋਚ ਕੇ ਕਾਨੂੰਨ ਬਣਾ ਦੇਣਾ ਚਾਹੀਦਾ ਹੈ, ਕਿਉਂਕਿ ਬੇਅਦਬੀ ਕਰਨਾ ਇੱਕ ਮਹਾਪਾਪ ਹੈ ਤੇ ਉਸ ਦੇ ਬਾਰੇ ਵਿੱਚ ਹਰ ਕੋਈ ਇਹੀ ਸੋਚਦਾ ਹੈ ਕਿ ਇਹ ਜਦੋਂ ਹੁੰਦੀ ਹੈ ਤਾਂ ਇਹ ਗਲਤ ਹੁੰਦਾ ਹੈ। ਜੇ ਸੋਚਦੇ ਸਾਰਾ ਕੁਝ ਸਾਰੇ ਇਹੀ ਹੈ ਤਾਂ ਫਿਰ ਕਾਨੂੰਨ ਕਿਉਂ ਨਹੀਂ? ਇੱਕ ਵੱਡਾ ਸਵਾਲ ਹੈ ਆਪਣੇ ਆਪ ਦੇ ਵਿੱਚ ਜੋ ਕਿ ਗੁਰਪ੍ਰੀਤ ਸਿੰਘ ਹੋਰਾਂ ਨੇ ਚੁੱਕਿਆ। ਸੋ ਦੇਖਿਆ ਜਾਵੇਗਾ ਹੁਣ ਕਿ ਕਦੋਂ ਬੇਅਦਬੀਆਂ ਦੇ ਉੱਤੇ ਸਖਤ ਕਾਨੂੰਨ ਬਣਦੇ ਆ ਤੇ ਕਦੋਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਰੁਕਣ ਦਾ ਨਾਂ ਲੈਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.